ਕਾਸ਼ੀ ਆਹ ਯਾਰ, ਪੰਦਰਾਂ ਬੋਰੇ ਇੱਧਰ ਪਏ, ਪੰਦਰਾਂ ਉਹ ਪਏ ਯਾਰ।
ਯਾਰ, ਵੀਹ ਤਾਂ ਹਜੇ ਹੋਰ ਆਉਣੇ ਆ।
ਪੁੱਛ ਬਾਈ ਨੂੰ, ਬਾਈ ਕਿੰਨੇ ਬੋਰੇ ਆਉਣੇ ਹੋਰ?
ਵੀਹ ਹੋਣਗੇ ਜੀ ਹੋਰ।
ਵੀਹ ਹੋਰ ਆਉਣੇ ਆ। ਚਾਲੀ ਬੋਰੇ ਹੋ ਗਏ, ਵੀਹ ਬਾਕੀ ਬੋਰੇ ਘਰੇ ਲਾ ਲਓ। ਮਾਰ ਵੀ ਕਹਿੰਦਾ ਉਧਰੇ ਮਾਰ ਦੇ, ਕਹਿੰਦਾ ਵਾਧੂ ਮਾਲ ਮੰਗਾ ਲਿਆ।
ਇਹ ਨਵਾਂ ਮਾਲ ਤਾਂ ਆਪਾਂ ਨਵੇਂ ਸ਼ੋਰੂਮ 'ਚ ਖੋਲਣਾ ਸੀਗਾ ਤੇ ਵੀਹ ਪੱਚੀ ਬੋਰੇ ਇੱਥੇ ਪਏ ਆ, ਵੀਹ ਪੱਚੀ ਉਧਰ ਘਰੇ ਪਏ ਹੈਗੇ, ਇਹ ਫਿਰ ਹੁਣ ਕਿਵੇਂ ਖਾਲੀ?
ਹੁਣ ਤੁਹਾਨੂੰ ਦੱਸੀਏ ਪਤਾ ਗੱਲ ਕੀ ਆ, ਵਿਆਹਾਂ ਦਾ ਹੈਗਾ ਪੂਰਾ ਜ਼ੋਰ।
ਅੱਛਾ ਜੀ।
ਦੂਰੋਂ ਦੂਰੋਂ ਭੈਣ ਭਰਾ ਦਾਜ ਵਰੀ ਦੇ ਸੂਟ ਲੈਣ ਆਉਂਦੇ ਆ।
ਠੀਕ ਹੈ ਜੀ।
ਹਜੇ ਨਵੇਂ ਸ਼ੋਰੂਮ ਨੂੰ ਦਸ ਬਾਰਾਂ ਦਿਨ ਲੱਗਦੇ ਆ।
ਹਾਂਜੀ ਹਾਂ।
ਤੇ ਹੁਣ ਭੈਣਾਂ ਨੂੰ ਖਾਲੀ ਨਹੀਂ ਮੋੜਨਾ ਆਪਾਂ।
ਹਾਂਜੀ।
ਵੈਰਾਈਟੀ ਆਊਗੀ ਪੂਰੇ ਘੈਂਟ, ਦਾਜ ਵਰੀ ਵਾਲੇ ਕਰੂਏ ਵਾਲੇ ਸੂਟ ਮੰਗਾਏ ਆ ਤਾਂ ਕਿ ਕੋਈ ਭੈਣ ਭਰਾ ਦੁਕਾਨ ਤੋਂ ਖਾਲੀ ਨਾ ਜਾਵੇ।
ਸਹੀ ਹੈ ਜੀ।
ਨਵੇਂ ਸੂਟ ਆ, ਤਾਜ਼ੇ ਪਕੌੜੇ ਆ।
ਹਾਂਜੀ।
ਠੀਕ ਆ, ਕਿਉਂਕਿ ਭੈਣਾਂ ਦੇ ਫਾਇਦੇ ਵੀ ਕਰਨੇ ਆ। ਇੱਕ ਗੱਲ ਤੁਹਾਨੂੰ ਹੋਰ ਕਹਿਤੀ ਮੈਂ, ਸੂਟ ਚਾਹੇ ਨਵੇਂ ਮੰਗਾਏ ਆ, ਰੇਟ ਸਸਤੀ ਵੇਚਣੇ ਆਪਾਂ। ਭਾਅ ਦੀ ਭਾਅ ਚੁਕਾ ਦਿਓ, ਗਾਹਕ ਜ਼ਰੂਰ ਆ ਰਿਹਾ ਆਸਾਂ ਤੱਕ ਕੇ। ਹਰੇਕ ਗਾਹਕ ਦੁਕਾਨ ਤੋਂ ਖੁਸ਼ ਕਰਕੇ ਭੇਜਣਾ ਤੁਹਾਡੀ ਜ਼ਿੰਮੇਵਾਰੀ ਆ।
ਠੀਕ ਹੈ।
ਚਾਹ ਪਾਣੀ ਸੇਵਾ ਪੂਰੀ ਫੁੱਲ ਕਰਨੀ ਆ, ਗਿਫਟਾਂ ਦੀ ਵੀ ਸਤਿਕਾਰ ਫੁੱਲ ਕਰਨਾਗਾ, ਰੇਟ ਸਸਤੇ ਦੇਣੇ ਆ, ਨਾਲੇ ਹਰੇਕ ਭੈਣ ਭਾਈ ਨੂੰ ਗਿਫਟ ਦੇਣੇ ਆ।
ਸਤਿਕਾਰ ਫੁੱਲ ਕਰਨਾ। ਮਤਲਬ ਜਿਹੜੇ ਗਾਹਕ Pandta Di Hatti ਤੇ ਵਿਸ਼ਵਾਸ ਕਰਕੇ ਆਉਂਦੇ ਆ, ਉਹਨਾਂ ਨੂੰ ਪੂਰੀ ਵਧੀਆ ਕੁਆਲਿਟੀ ਦੇਣੀ ਹੈ, ਦੇਣੀ ਸਸਤੇ ਰੇਟ ਤੇ।
ਹਾਂ। ਠੀਕ ਆ ਵੀ।
ਤਾਂ ਮਾਲ ਨਵਾਂ ਮੰਗਾਇਆ ਸਾਰਾ।
ਨਵਾਂ ਤਾਂ ਮੰਗਾਇਆ ਵੀ ਹਜੇ ਦਸ ਬਾਰਾਂ ਦਿਨ ਲੱਗਦੇ ਆ, ਇਸ ਕਰਕੇ ਭੈਣ ਭਰਾਵਾਂ ਨੂੰ ਖੁਸ਼ ਕਰਕੇ ਭੇਜਣਾ, ਵਧੀਆ ਵਧੀਆ ਸੂਟ ਦੇਣੇ ਆ, ਘੈਂਟ ਘੈਂਟ।
ਜਿੰਨਾ ਨਵਾਂ ਜਿੰਨਾ ਨਵਾਂ ਮਾਲ ਆਇਆ, ਅੱਧ ਰੇਟ ਤੇ ਹੀ ਵੇਚ ਦਿਓ।
ਠੀਕ ਹੈ ਜੀ।
ਓਕੇ।